ਸਰੋਂ ਦਾ ਤੇਲ, ਸ਼ਨੀ ਤੇ ਮਨੁੱਖੀ ਸਰੀਰ। ਦੋਸਤੋ, ਸਰੋਂ ਦਾ ਤੇਲ ਤੁਸੀਂ ਆਪਣੀ ਆਸਥਾ ਨਾਲ, ਆਪਣੀ ਮਰਜ਼ੀ ਨਾਲ, ਆਪਣੇ ਵਿਸ਼ਵਾਸ ਨਾਲ ਕਿਸੇ ਨੂੰ ਦਾਨ ਕਰਨਾ ਕਰੋ, ਇਹ ਤੁਹਾਡਾ ਆਪਣਾ ਵਿਸ਼ਾ ਹੈ। ਪਰ ਅਸੀਂ Medicine Free Life, ਦਵਾਈਆਂ ਰਹਿਤ ਜ਼ਿੰਦਗੀ ਤੇ ਕੰਮ ਕਰ ਰਹੇ ਹਾਂ। ਲੋਕਾਂ ਨੂੰ, ਭੈਣਾਂ ਭਰਾਵਾਂ ਨੂੰ ਪ੍ਰਚਾਰ ਦੇ ਰਾਹੀਂ ਦੱਸਦੇ ਹਾਂ ਕਿ ਦਵਾਈਆਂ ਰਹਿਤ ਜ਼ਿੰਦਗੀ ਸੰਭਵ ਹੈ, ਜੇ ਤੁਸੀਂ ਖੁਰਾਕ ਨੂੰ ਸਹੀ ਢੰਗ ਨਾਲ ਵਰਤਣਾ ਸ਼ੁਰੂ ਕਰ ਦਿਓ ਤਾਂ। ਅੱਜ ਗੱਲ ਕਰਾਂਗੇ ਸਰੋਂ ਦੇ ਤੇਲ ਦੀ। ਜਿਨ੍ਹਾਂ ਭੈਣਾਂ ਭਰਾਵਾਂ ਨੂੰ ਵਾਈ ਦੇ ਰੋਗ ਨੇ, ਵਾਤ ਦੇ ਰੋਗ ਨੇ, ਸਰੋਂ ਦਾ ਤੇਲ ਉਹਨਾਂ ਲਈ ਇੱਕ ਮੈਡੀਸਨ ਹੈ, ਦਵਾਈ ਹੈ। ਉਹਨਾਂ ਨੂੰ ਹਰ ਰੋਜ਼ ਮਾਲਿਸ਼ ਕਰਨੀ ਚਾਹੀਦੀ ਹੈ। ਜਿਨ੍ਹਾਂ ਦੇ ਜੋੜਾਂ 'ਚੋਂ ਕੜਕੜ ਦੀ ਆਵਾਜ਼ ਆਉਂਦੀ ਹੈ, ਜਿਨ੍ਹਾਂ ਨੂੰ ਵਾਈ ਦੀਆਂ ਦਰਦਾਂ।